ਪਵਾ ਲਾ, ਨੱਚਣ ਲਾ ਲਾ, ਨਹੀਂ ਆਏ।
ਅੱਛਾ ਜੀ।
ਸਾਨੂੰ ਸਹੂਲਤ ਬਹੁਤ ਦੇਈ ਜਾਂਦਾ ਹੈ। ਤਾਰ ਤੇ ਨੇ ਫੜ ਕੇ ਬੋਦੇ ਆਵੇ ਰਖਾਏ ਵੀ, ਆਵੇ ਬੋਦੇ ਰਖਾਏ।
ਬੋਦਾ ਮੇਰਾ
ਰੱਖਿਆ।
ਹਾਂ, ਇਹ ਤਾਰ ਤੇ ਫੜ ਕੇ।
ਆ ਮਾੜੀ ਬੋਦੇ ਦੀ ਫੋਟੋ ਲੈ ਕੇ। ਚੱਕ ਮਾੜਾ ਬੋਦਾ ਤਾਂ ਨੂੰ।
ਵੀ ਇਹ ਬੋਦਾ।
ਆ ਵੇਖ।
ਹਾਂ, ਇੱਥੋਂ ਫੜ ਕੇ ਤਾਰਦਾ ਏ।
ਫੜ ਕੇ ਤਾਰ ਤੇ ਜਮਾਂ।
ਹਾਂਜੀ, ਕਿਸੇ ਨੂੰ ਕੁਛ ਨਹੀਂ ਦਿੱਤਾ।
ਕਾਂਗਰਸ ਕਿਵੇਂ ਆ ਬਾਪੂ?
ਬਸ ਸਾਰੇ ਸੈੱਟ ਹੀ ਆ ਹੁਣ।
ਅੱਛਾ ਜੀ, ਵੋਟਾਂ ਵੇਲੇ ਦੱਸੋਗੇ?
ਹਾਂ, ਵੋਟਾਂ।
ਬਜ਼ੁਰਗ ਬੈਠੇ ਹੋਏ ਆ, ਗੱਲਬਾਤ ਕਰਦੇ ਆ। ਆਮ ਆਦਮੀ ਪਾਰਟੀ ਤੋਂ ਕਿੰਨਾ ਕੁ ਖੁਸ਼ ਨੇ?
ਬਹੁਤ ਖੁਸ਼ ਆ ਬਾਈ।
ਬਾਪੂ ਜੀ, ਕਿਵੇਂ ਆਮ ਆਦਮੀ ਪਾਰਟੀ ਨੇ ਚੰਗੇ ਕੰਮ ਕੀਤੇ?
ਬਹੁਤ ਕੀਤੇ ਆ। ਦੁਬਾਰੇ ਇਹਨਾਂ ਦੇ ਰਿਜ਼ਲਟ ਆਉਣ ਵਾਲੇ ਆ ਤੇ ਇਹਨਾਂ ਦਾ ਵਸੀਫਾ ਹੀ ਆਇਆ ਨਹੀਂ ਅਜੇ। ਉਹ ਤਾਂ ਖਾ ਗਏ, ਗਮਨ ਕਰ ਗਏ।
ਕਾਹਦਾ ਵਜ਼ੀਫੇ ਦੀ ਗੱਲ ਕਰਦੇ ਹੋ?
ਸਕੂਲਾਂ ਵਾਲੇ ਬੱਚਿਆਂ ਦਾ।
ਜੀ।
ਅੱਛਾ।
ਕਣਕ ਖਾ ਗਏ ਸਾਲ ਭਰ ਦੀ।
7 ਕਰੋੜ ਦੀ ਕਣਕ ਆਉਂਦੀ ਹੈ ਇੱਕ ਸ਼ਿਫਟ 'ਚ, ਸਾਲ ਭਰ ਦੀ 14 ਕਰੋੜ ਦੀ ਕਣਕ ਖਾ ਗਏ। ਕੰਮ ਬਹੁਤ ਕੀਤੇ ਆ।
ਠੀਕ ਹੈ, ਵੋਟਾਂ ਪਾਉਂਗੇ ਆਮ ਆਦਮੀ ਪਾਰਟੀ?
ਹਾਂ, ਉਹਨਾਂ ਨੂੰ ਪੂਰੀਆਂ, ਅਸੀਂ ਉਹਨਾਂ ਮਗਰ ਹੀ ਆ।
ਅੱਛਾ ਜੀ।
ਹਾਂ।
ਕਿਉਂ, ਕੀ ਗੱਲ ਬਾਪੂ, ਕਾਹ ਤੋਂ ਅੱਕਿਆ ਪਿਆ, ਬੋਲਿਆ ਪਿਆ?
ਅੱਕਿਆ ਨਹੀਂ ਗਾ, ਅਸੀਂ ਖੁਸ਼ ਹੋਏ ਵੀ ਆ ਵੀ ਵੋਟਾਂ ਉਹਨਾਂ ਨੂੰ ਪਾਉਣੀਆਂ, ਕੰਮ ਸਾਡੇ ਬਹੁਤ ਕੀਤੇ ਆ।
ਅੱਛਾ ਜੀ, ਚੰਗੇ ਕੰਮ ਕੀਤੇ ਆ?
ਬਹੁਤ ਕੀਤੇ ਆ।
ਮਹੀਨੇ ਦੇ ਮਹੀਨੇ ਆਈ ਜਾਂਦੀ ਹੈ।
ਉਹ ਅੱਜ 18 ਦਿਨ ਹੋਣ ਵਾਲੇ ਆ।
ਕਾਸ ਨੂੰ?
ਪੈਨਸ਼ਨ ਨੂੰ।
ਪੈਨਸ਼ਨ ਮਿਲੀ ਨਹੀਂ?
ਮਿਲੀ ਨਹੀਂ।
ਕੀ ਗੱਲ?
ਉਹ ਖੁਸ਼ੀ ਦਾ ਕਰਕੇ।
ਇਹ ਕਿਵੇਂ ਖੁਸ਼ੀ?
ਵੀ ਆਈ ਨਹੀਂ।
ਅੱਛਾ ਜੀ, ਆਮ ਆਦਮੀ ਪਾਰਟੀ ਕਹਿੰਦੇ ਚੰਗੀ ਹੈ।
ਚੰਗੀ ਆ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ।
ਹਾਂ।
ਤੇ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ?
ਆ, ਵਾਧੂ ਵਾਧੂ।
ਨਹੀਂ, ਤੂੰ ਪਾਈ ਸੀ ਬਾਪੂ?
ਹਾਂ ਹਾਂ, ਵਾਧੂ।
ਹੁਣ ਵੀ ਪਾਵੇਂਗਾ?
ਉਦੋਂ ਤਾਂ ਪਾਈਆਂ ਸੀ, ਸਾਨੂੰ 1000 ਰੁਪਿਆ ਦੇਣਾ ਸੀ ਨਾ ਬੁੜੀਆਂ ਨੂੰ।
ਅੱਛਾ ਜੀ।
ਖੁਸ਼ ਹੋ ਕੇ ਪਾਈਆਂ ਸੀ।
ਵਾਧੂ ਆ ਗਏ।
ਉਹ ਆਏ ਮਹੀਨੇ ਆ ਜਾਂਦਾ ਹੈ, ਬੁੜੀਆਂ ਖੁਸ਼ ਰਹਿੰਦੀਆਂ, ਆਂਦੀਆਂ ਸਾਡਾ ਰਸੋਈ ਦਾ ਕੰਮ ਚੱਲੀ ਜਾਂਦਾ ਹੈ।
ਅੱਛਾ ਜੀ। ਤੁਹਾਡੇ ਘਰੇ ਕਿੰਨੇ ਜੀਆਂ ਨੂੰ ਮਿਲ ਜਾਂਦਾ?
ਸਾਡੇ ਘਰੇ ਜੀ ਚਾਰ ਮੈਂਬਰਾਂ ਨੂੰ ਮਿਲਦਾ ਹੈ।
ਅੱਛਾ ਜੀ।
ਹਾਂ।
1000 ਰੁਪਿਆ?
1000 ਰੁਪਿਆ।
ਪੱਕੀ ਗੱਲ ਆ?
ਪੱਕੀ।
ਠੀਕ ਹੈ, ਤੇ ਹੁਣ ਫਿਰ ਪਾਉਂਗੇ ਵੋਟਾਂ, ਹੈਂ?
ਪਾਵਾਂਗੇ ਜ਼ਰੂਰ, ਸੰਦੂਕ ਆਰਡਰ ਖਾਵਾਂਗੇ ਸੰਦੂਕੜੀ।
ਆਰਡਰ ਖਾਵਾਂਗੇ?
ਹਾਂਜੀ।
ਕਿਹਦੀ, ਆਮ ਆਦਮੀ ਪਾਰਟੀ?
ਹਾਂਜੀ ਹਾਂਜੀ।
ਠੀਕ ਹੈ। ਨਹੀਂ ਬਾਪੂ, ਚੰਗਾ ਮੋਦੀ ਆ ਕਿ ਭਗਵੰਤ ਮਾਨ ਫਿਰ?
ਭਗਵੰਤ ਮਾਨ ਹੀ ਚੰਗਾ ਹੈ।
ਕਿਉਂ?
ਹਾਂ, ਭਗਵੰਤ ਮਾਨ ਸਾਨੂੰ ਸਹੂਲਤਾਂ ਬਾਹਲੀਆਂ ਦਿੰਦਾ ਹੈ।
ਦਿੰਦਾ ਜੀ?
ਹਾਂ।
ਤੈਨੂੰ ਕੱਲੇ ਨੂੰ ਮਿਲਦਾ ਹੋਣਗਾ, ਲੋਕ ਤਾਂ ਸਾਰੇ
ਨਹੀਂ ਨਹੀਂ ਨਹੀਂ, ਸਾਰਿਆਂ ਨੂੰ ਮਿਲਦੀਆਂ।
ਸਾਰੇ ਪਰਿਵਾਰ ਨੂੰ।
ਕਿਵੇਂ?
ਇਹ ਆਈ ਜਾਂਦੇ ਆ ਤੇ ਸਾਨੂੰ ਇਹ ਵਿਆਜੂ ਦਿੰਦਾ ਉਹੀ ਪੈਸੇ ਇਹ।
ਅੱਛਾ ਜੀ, ਜਿਹੜੇ ਭਗਵੰਤ ਮਾਨ ਦਿੰਦਾ?
ਹਾਂ, ਉਹ ਸਾਨੂੰ ਵਿਆਜੂ ਦਿੰਦਾ ਇਹ।
ਠੀਕ ਹੈ, ਕਿੰਨੇ ਕੁ ਦੇਤੇ ਉਹਨੇ ਫਿਰ ਇਹਨੂੰ?
ਮੈਂ ਤਾਂ ਮਹੀਨੇ ਦੇ ਮਹੀਨੇ, ਮੈਨੂੰ ਇਹਦਾ ਮਹੀਨੇ ਨਹੀਂ ਭਰੀਦਾ।
ਅੱਛਾ ਜੀ।
ਹਾਂ।
ਤੇ ਤੈਨੂੰ ਨਹੀਂ ਆਉਂਦੇ ਫਿਰ ਇਹਨੂੰ ਕੱਲੇ?
ਮੈਨੂੰ ਆਉਂਦੇ ਨਹੀਂ।
ਅੱਛਾ, ਇਹਨੂੰ ਦਿੱਤੇ ਆ ਭਗਵੰਤ ਮਾਨ ਨੇ?
ਹਾਂ।
ਠੀਕ ਹੈ, ਕਿਉਂ, ਇਹਦੇ ਕੋਲ ਸਪੈਸ਼ਲ ਚੱਲ ਕੇ ਆਇਆ ਸੀ ਜਦੋਂ ਵੋਟਾਂ ਤੋਂ ਪਹਿਲਾਂ?
ਆਹੋ, ਇਹਦੇ ਘਰੇ ਚਾਹ ਪਾਣੀ ਪੀਂਦਾ ਰਿਹਾ।
ਅੱਛਾ ਜੀ।
ਹਾਂ।
ਭਗਵੰਤ ਮਾਨ?
ਹਾਂ।
ਬਾਪੂ, ਪੱਕੀ ਗੱਲ ਆ?
ਪੱਕੀ ਪੱਕੀ।
ਚਾਹ ਪਾਣੀ।
ਕੈਂਡੀਡੇਟ ਸੀ ਮੈਂ ਉਹਦਾ।
ਅੱਛਾ, ਕਿੱਥੋਂ ਲੜਿਆ ਸੀ ਤੂੰ ਚੋਣ?
ਮੈਂ ਇੱਥੋਂ ਲੜਿਆ ਸੀ, ਹਰਾਏਪੁਰ ਤੋਂ।
ਅੱਛਾ, ਠੀਕ ਹੈ।
ਮਾਲਕ ਖੀਰ ਤੋਂ।
ਠੀਕ ਹੈ। ਤਾਂ ਬਾਪੂ ਫਿਰ ਮਜ਼ਾਕ 'ਚ ਗੱਲ ਕਰਦਾ ਕਿ
ਨਹੀਂ ਨਹੀਂ, ਮਜ਼ਾਕ ਕਾਹਦਾ ਹੈ? ਸਾਡੀ ਸਰਕਾਰ ਆ ਇਹ, ਹਾਂ, ਪਾਰਟੀ ਦੀ, ਗਰੀਬਾਂ ਦੀ ਸਰਕਾਰ ਆ, ਤਾਂ ਸਹੂਲਤਾਂ ਜ਼ਿਆਦਾ ਆਉਂਦੀਆਂ।
ਅੱਛਾ ਜੀ।
ਤਾਂ ਹੀ ਪੁੱਜੇ ਲਾਇਆ ਇਹ ਸਰਕਾਰ ਨੇ ਸਾਡੀ ਨੇ।
ਕਾਹਤੋਂ, ਕਿਵੇਂ?
ਇਹਨੂੰ ਦਿੱਤਾ ਕੀ ਇਹਨੇ ਗਰੀਬਾਂ ਨੂੰ?
ਹਾਂ, ਉਹ ਤਾਂ ਕਹਿੰਦਾ ਮੈਂ ਦੇਈ ਗਰੀਬਾਂ ਨੂੰ ਬਹੁਤ ਕੁਝ ਜਾਣਾ, ਕਹਿੰਦਾ ਮੈਂ ਤਾਂ ਆਪ ਗਰੀਬ ਸੀ ਕਹਿੰਦਾ।
ਕੀ ਕਣਕ ਦਿੱਤੀ, ਪੈਨਸ਼ਨ ਦਿੱਤੀ ਜਾਂ ਕੋਈ ਹੋਰ ਕੋਈ ਦੇ?
ਦਿੱਤਾ ਜਵਾਕ
ਹਾਂ, ਆ ਜਵਾਕ ਬੈਠ ਖੜੇ ਆਵੇ, ਇਹਨਾਂ ਨੂੰ ਪੁੱਛੋ, ਕਿਸੇ ਨੂੰ ਵਜ਼ੀਫਾ ਨਹੀਂ ਦਿੱਤਾ।
ਦੂਜੀ ਵਾਰ ਪੇਪਰ ਹੋ ਗਏ, ਦੂਜੀ ਵਾਰ ਪੇਪਰ ਹੋ ਗਏ, ਰਿਜ਼ਲਟ ਫੇਰ ਆਉਣ ਵਾਲਾ ਹੈ 31 ਤਰੀਕ ਨੂੰ। ਤੇ ਇਹਨਾਂ ਨੂੰ ਪੁੱਛ ਲੈ, ਤੁਹਾਨੂੰ ਵਸੀਫਾ ਦਿੱਤਾ? ਪੁੱਛ ਲੈ, ਖੜੇ ਆ ਮਾੜਾ ਜਿਹਾ।
ਅੱਛਾ।
ਹਾਂ।
ਫਿਰ ਬਾਪੂ ਜੇ ਨਹੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ, ਹੋਰ ਕਿਹਨੂੰ ਪਾਉਂਗੇ ਫਿਰ ਵੋਟਾਂ?
ਅਸੀਂ ਤਾਂ ਮੋਦੀ ਨੂੰ ਪਾਵਾਂਗੇ।
ਇਹਨੂੰ ਪਾਵਾਂਗੇ।
ਅੱਛਾ ਜੀ।
ਮੋਦੀ ਨੂੰ।
ਕਿਵੇਂ ਲੱਗਦਾ ਮੋਦੀ?
ਮੋਦੀ ਬਹੁਤ ਵਧੀਆ ਕੰਮ ਹੈ।
ਕਣਕ ਉਹਦੀ ਆਈ ਆ।
ਮੋਦੀ ਦੀ ਕਣਕ ਆਉਂਦੀ ਆ, ਇਹ 3 ਮਹੀਨਿਆਂ ਤੋਂ 15 ਕਿਲੋ ਕਣਕ ਦੇ ਜਾਂਦਾ ਸਾਨੂੰ ਇੱਕ ਵਾਰੀ ਦੀ, ਇੱਕ ਜੀ ਨੂੰ।
ਕੌਣ?
ਮੋਦੀ।
ਹਾਂ।
ਤੇ ਫਿਰ ਸਿਲੰਡਰ ਸਾਨੂੰ ਮੁਫਤ ਦਿੱਤੇ।
ਹਾਂ।
ਗੈਸ ਸਾਨੂੰ ਮੁਫਤ ਦਿੱਤੇ, 15-15 ਹਜ਼ਾਰ ਰੁਪਇਆ ਸਾਨੂੰ ਦਿੱਤਾ ਲੈਟਰੀਆਂ ਦਾ। ਤੇ ਫਿਰ ਸਾਨੂੰ ਮੋਦੀ ਚੰਗਾ ਹੈ। ਤੇ ਇਹਨੇ ਤਾਂ ਖਾਧਾ ਸਾਡਾ 14 ਕਰੋੜ ਸਾਲ ਭਰ ਦਾ ਖਾ ਗਿਆ ਗਰੀਬਾਂ ਦਾ।
ਅੱਛਾ ਜੀ।
ਹਾਂ, 7 ਕਰੋੜ ਦੀ ਕਣਕ ਇੱਕ ਸ਼ਿਫਟ ਚ ਆਉਂਦੀ ਹੈ 6 ਮਹੀਨਿਆਂ ਤੋਂ।
ਹੁਣ ਕਹਿੰਦੇ ਮੋਦੀ ਵਾਲੀ ਕਣਕ ਪੰਜਾਬ ਸਰਕਾਰ ਨੇ ਬੰਦ
ਲੈ ਲਈ ਆ, ਉਹ ਵੀ ਹਜੇ ਵੀ ਵੰਡੀ ਜਾਂਦੇ ਆ।
ਅੱਛਾ ਜੀ।
ਹਾਂਜੀ, 3 ਮਹੀਨਿਆਂ ਤੋਂ ਕਣਕ ਆ ਜਾਂਦੀ ਹੈ।
ਨਹੀਂ ਤੇ ਸੀਐਮ ਭਗਵੰਤ ਮਾਨ ਦਾ ਰਾਸ਼ਨ ਨਹੀਂ ਆਇਆ? ਕਹਿੰਦੇ ਅਸੀਂ ਵੰਡ ਕੇ ਜਾਂਦੇ, ਉਹ ਤਾਂ ਕਹਿੰਦੇ ਗੱਡੀਆਂ ਤੁਹਾਡੇ ਪਿੰਡ ਆਏ ਨਹੀਂ?
ਵੰਡ ਕੇ ਜਾਂਦੇ ਆ, ਸਾਨੂੰ ਤਾਂ ਕੋਈ ਵੰਡ ਨਾ ਨਾ ਨਾ।
ਇਹ ਨਾ ਹੋਵੇ ਤੁਸੀਂ ਘਰੇ ਨਾ ਹੋ ਕੰਮ।
ਮੈਂ ਕਿਹਾ ਯਾਰ ਅਸੀਂ ਘਰੇ ਹੀ ਹੁੰਦੇ ਹਾਂ ਹਰ ਵਕਤ,
ਉਹ ਵੀ
ਹਰ ਵਕਤ ਘਰੇ ਆ।
ਅੱਛਾ ਜੀ।
ਹਾਂ, ਇੱਥੋਂ ਜੋ ਗੁਰੂ।
ਬਾਪੂ ਜੀ, ਗੱਡੀਆਂ ਤੇ ਵੰਡਣ ਵਾਸਤੇ ਆਉਂਦੇ ਆ ਰਾਸ਼ਨ?
ਜੀ ਨਾ।
ਨਹੀਂ ਆਇਆ, ਨਹੀਂ ਆਇਆ।
ਆਟਾ ਆਉਂਦਾ ਪੀਸਿਆ?
ਕੁਛ ਨਹੀਂ ਆਇਆਗਾ। ਇੱਕ ਹੋਰ ਸਹੂਲਤ ਦੇਤੀ ਮੋਦੀ ਨੇ ਤਾਂ 5 ਲੱਖ ਦਾ। ਅਸੀਂ ਸਾਡੇ ਬੁੜੇ ਖੁੜੇ ਆ, ਹੁਣ ਮੈਂ ਵੀ ਗੋਡੇ ਪਵਾਉਣੇ ਆ, ਤੇ ਹੁਣ ਉਹ ਅਸੀਂ ਗੋਡੇ ਤਾਂ ਪਵਾ ਲਾਂਗੇ, ਉਹ ਵੀ ਸਾਨੂੰ ਦੇਤਾ ਆਯੁਸ਼ਮਾਨ ਕਾਰਡ।
ਆ ਭਦੌੜ ਦੇ ਇਲਾਕੇ 'ਚ ਪਹਿਲਾਂ ਆਈ, ਉੱਥੇ ਮੇਰੀ ਸਾਲੀ ਆ, ਉਹ ਦੱਸਦੀ ਅਸੀਂ ਲਿਆ ਹੀ ਨਹੀਂ ਆਟਾ ਉਹਨਾਂ ਤੋਂ ਜੀ ਪਏ ਵਿੱਚ ਹੀ।
ਆਟੇ 'ਚ?
ਹਾਂ।
ਠੀਕ ਹੈ।
ਉਹ ਲਿਆ ਹੀ ਨਹੀਂ, ਕਣਕ ਮੰਗਦੇ ਆ।
ਤੁਹਾਡੇ ਪਿੰਡ ਆਏ ਹੋਣਗੇ, ਤੁਸੀਂ ਘਰੇ
ਨਹੀਂ ਆਏ, ਨਹੀਂ ਆਏ।
ਵਕਤ ਘਰੇ ਆ 24 ਘੰਟੇ, ਸਾਡੇ ਗੋਡੇ ਗੁੱਟੇ ਦੁਖਦੇ ਆ ਤਾਂ ਅਸੀਂ ਖੇਡਦੇ ਆ।
ਅੱਛਾ ਜੀ।
ਹਾਂ, ਗਿੱਧਾ ਪਵਾ ਲਾ, ਨੱਚਣ ਲਾ ਲਾ, ਨਹੀਂ ਆਏ।
ਅੱਛਾ ਜੀ।
ਹਾਂ।
ਅਸੀਂ ਤਾਂ ਘਰ ਜੋਗਰੇ ਹੀ ਆ।
ਹੋਏ ਪਏ ਆ ਗੋਡੇ ਨੱਚਾਂਗੇ ਜੀ।
ਹੋਰ।
ਠੀਕ ਹੈ।
ਇਹ ਗੱਲ।
ਹੋਰ ਕੋਈ ਬਸ ਸਾਨੂੰ ਸਹੂਲਤ ਬਹੁਤ ਦੇਈ ਜਾਂਦਾ ਹੈ। ਤਾਰ ਤੇ ਨੇ ਫੜ ਕੇ ਬੋਦੇ ਆਵੇ ਰਖਾਏ ਵੀ, ਆਵੇ ਬੋਦੇ ਰਖਾਏ।
ਬੋਦਾ ਮੇਰਾ ਰੱਖਿਆ।
ਰੱਖਿਆ।
ਹਾਂ, ਇਹ ਤਾਰ ਤੇ ਫੜ ਕੇ।
ਆ ਮਾੜੀ ਬੋਦੇ ਦੀ ਫੋਟੋ ਲੈ ਕੇ ਚੱਕ ਮੜਿਆ ਬੋਦਾ ਤਾਂ ਨੂੰ।
ਵੀ ਇਹ ਬੋਦਾ
ਆ ਵੇਖ।
ਹਾਂ, ਇੱਥੋਂ ਫੜ ਕੇ ਤਾਰਦਾ ਇਹ।
ਫੜ ਕੇ ਤਾਰ ਤੇ ਜਮਾ।
ਹਾਂਜੀ।
ਇਹ ਫੜ ਕੇ ਬੋਦਾ ਤੇ ਉਹ ਭਾਖੜਾ ਡੈਮ 'ਚ ਮੈਨੂੰ ਛੱਡਤਾ।
ਅੱਛਾ ਜੀ, ਕਹਿੰਦਾ ਇਸ਼ਨਾਨ ਕਰ ਲਾ।
ਹੂੰ।
ਅੱਛਾ ਜੀ।
ਆਹੋ।
ਤਾਂ ਵੋਟਾਂ ਮੰਗਾ ਸੀ ਤਾਂ ਕਰਕੇ?
ਆਹੋ, ਵੋਟਾਂ। ਮੇਰੇ ਘਰੇ ਜਿਹੜੇ ਤੇ ਕੈਂਡੀਡੇਟ ਹੈ, ਉਹ ਸਾਰੇ ਮੇਰੇ ਘਰੇ ਬਹਿ ਕੇ ਬੁੜੀਆਂ ਨੂੰ ਕਰਾਰ ਕਰਦੇ, ਤੁਹਾਨੂੰ 1000 ਰੁਪਇਆ ਮਹੀਨੇ ਦਾ ਦਵਾਇਆ ਕਰਾਂਗੇ।
ਅੱਛਾ ਜੀ।
ਉਹ ਕਰਾਂਗੇ, ਉਹ ਕਰਾਂਗੇ, ਕੋਈ ਸਕੀਮ ਨਹੀਂ ਆਈ।
ਜੇ ਹੁਣ ਫੇਰ ਕਹਿਤਾ ਉਹਨੇ ਵੀ ਕੋਈ ਨਹੀਂ, ਪਹਿਲਾਂ ਵਾਲਾ 1000 ਤੇ ਹੁਣ 2000।
ਪਹਿਲਾਂ ਠੋਕਰਿਆ ਸੀ ਉਹਨਾਂ ਨੂੰ ਵੀ ਲਾਰੇ ਨਹੀਂ ਚੱਲਦੇ ਇੱਥੇ। ਇੱਥੇ ਜੇ ਤਾਂ ਕੰਮ ਕਰੋਗੇ, ਦਿਓਗੇ ਤਾਂ ਉਹ ਕਰੋ, ਤੇ ਨਹੀਂ ਕੋਈ ਲੋੜ ਨਹੀਂ ਆਖਣ ਦੀ ਵੀ ਅਸੀਂ 1000 ਰੁਪਇਆ ਦੇਵਾਂਗੇ। ਕੁਛ ਨਹੀਂ, ਕਿਸੇ ਨੂੰ ਕੁਛ ਨਹੀਂ ਦਿੱਤਾ।
ਤੇ ਕਾਂਗਰਸ ਕਿਵੇਂ ਆ ਬਾਪੂ?
ਬਸ ਸਾਰੇ ਸੈੱਟ ਹੀ ਆ ਹੁਣ।
ਅੱਛਾ ਜੀ, ਵੋਟਾਂ ਵੇਲੇ ਦੱਸੋਗੇ?
ਹਾਂ, ਵੋਟਾਂ ਵੇਲੇ।
ਉਹ ਚੰਗੇ ਕਵਾਤੇ ਇਹਨਾਂ ਨੇ।
ਅੱਛਾ ਜੀ।
ਹਾਂ।
ਕਾਂਗਰਸ ਵਾਲੇ ਚੰਗੇ ਕਵਾਤੇ?
ਚੰਗੇ ਕਵਾਤੇ।
ਠੀਕ ਹੈ। ਬਾਦਲ ਕੇ ਚੰਗੇ ਸੀ?
ਉਹ ਵੀ ਚੰਗੇ ਹੀ ਸੀ ਸਾਨੂੰ।
ਅੱਛਾ ਜੀ।
ਇਹਨਾਂ ਨਾਲੋਂ ਚੰਗੇ ਹੀ ਸੀ।
ਅੱਛਾ ਜੀ।
ਇਹਨਾਂ ਨਾਲੋਂ ਚੰਗੇ ਹੀ ਸੀ।
ਅੱਛਾ, ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੇ ਰਾਸ਼ਨ ਕਾਰਡ ਬਣਾਏ ਸੀ, ਕਹਿੰਦੇ ਉਹ ਅੱਛਾ ਜੀ।
ਉੱਥੋਂ ਸ਼ੁਰੂ ਹੋਏ ਆ। ਹਾਂ।
ਠੀਕ ਹੈ, ਕਹਿੰਦੇ ਚੰਗੇ ਕੰਮ ਕੀਤੇ ਸੀ।
ਹਾਂ, ਚੰਗੇ।
ਚੰਗੇ ਕੀਤੇ।
ਚੰਗੇ, ਚੰਗੇ, ਚੰਗੇ।
ਕਾਂਗਰਸ ਦੀ ਪੁੱਛ ਲਾ, ਮੇਰੀ ਨਰਮਾ ਬੀਜਿਆ ਸੀ ਮੇਰਾ, ਚੰਨੀ ਮੁੱਖ ਮੰਤਰੀ 2.5 ਮਹੀਨੇ ਰਿਹਾ ਹੈ। ਮੈਨੂੰ 20,000 ਰੁਪਿਆ 25 ਕਿੱਲੇ ਦਾ ਦਿੱਤਾ ਸੀ ਉਹਨੇ।
2.5 ਮਹੀਨਿਆਂ 'ਚ
ਮਾਜਵਾ 17,000। 2 ਕਿੱਲੇ ਸੀ ਮੇਰੇ, 34-35 ਹਜ਼ਾਰ ਆ ਗਿਆ ਸੀ। ਜਦੋਂ ਇਹਦੀ ਸਰਕਾਰ ਆਈ, 5 ਕਿੱਲੇ ਮੇਰਾ ਨਰਮਾ ਮਰ ਗਿਆ ਤੇ ਇਹਨਾਂ ਨੇ ਸਾਡੀ ਬਾਤ ਹੀ ਨਹੀਂ ਪੁੱਛੀ।
ਅੱਛਾ ਜੀ।
ਹਾਂ, ਹਾਲ ਤੀਕ ਵੀ ਅਸੀਂ ਫਾਰਮ ਭਰ ਕੇ ਆਏ ਸੀ। ਹਲੇ ਤੀਕ ਵੀ 5 ਕਿੱਲਿਆਂ ਦਾ ਜੇ ਤਾਂ ਜ਼ਿਮੀਂਦਾਰ ਹੁੰਦਾ ਹੈ, ਉਹ ਤਾਂ ਆਖ ਦਿੰਦਾ ਵੀ ਦੱਬੇ ਕੁਚਲੇ ਮਰ ਗਏ, ਸਾਤੋਂ ਮਰਿਆ ਤਾਂ ਜਾਂਦਾ ਨਹੀਂ ਕਿਸੇ ਪਾਸੇ। ਜੇ ਤਾਂ ਸਰਕਾਰ ਨੇ ਦੇਤਾ, ਲੈ ਲਾਂਗੇ। ਨਾ ਸਾਡਾ ਕੁੱਤਾ ਮਰੇ ਤੋਂ ਧਰਨਾ ਲਾਉਣੇ ਆ, ਨਾ ਮੁਰਗੀ ਆਂਡਾ ਦੇਵੇ, ਨਾ ਦੇਵੇ ਤਾਂ ਤਾਂ ਵੀ ਨਹੀਂ ਲਾਉਂਦੇ। ਅਸੀਂ ਤਾਂ ਇੱਥੋਂ ਜੋਗਰੇ ਹੀ ਆ, ਉਹ ਤਾਂ ਧਰਨਾ ਲਾ ਲੈਂਦੇ ਆ, ਉਹਨਾਂ ਦੇ ਤਾਂ ਚੱਲਦੇ ਆ 3-2.5 ਮਹੀਨਿਆਂ ਤੋਂ ਮੁੱਕਣ ਹੀ ਨਹੀਂ ਦਿੰਦੇ। ਧਰਨੇ ਚੱਲੀ ਜਾਂਦੇ ਆ, ਚੱਲੀ ਜਾਂਦੇ ਆ। ਗਰੀਬਾਂ ਦੇ ਕਿਹੜੇ ਧਰਨੇ ਆ? ਨਾ ਕੋਈ ਪੁੱਛਦਾ ਨਾ ਦੱਸਦਾ ਹੈ। ਆਖ ਦਿੰਦੇ ਆ ਜੀ ਆਹ ਸਹੂਲਤ ਦੇਤੀ, ਆਹ ਦੇਤੀ, ਕੁਛ ਨਹੀਂ ਕੁਛ ਨੂੰ ਦਿੰਦਾ ਕੋਈ ਗਰੀਬ।
ਵੋਟਾਂ ਦਾ ਗਰੀਬਾਂ ਦੀਆਂ ਹੀ ਵਾਧਾ ਸਰਕਾਰ
ਵੋਟਾਂ ਗਰੀਬਾਂ ਦੀਆਂ 40% ਹੈ।
ਤੇ ਫਿਰ ਦੇਖ ਕੇ ਕਾਹਤੋਂ ਨਹੀਂ ਪਾਉਂਦੇ ਉਦੋਂ ਵੋਟਾਂ?
ਹੁਣ ਵੇਖਾਂਗੇ।
ਸਾਨੂੰ ਕੀ ਪਤਾ ਸੀ।
ਹਾਂ, ਪਹਿਲੀ ਵਾਰ ਸਰਕਾਰ ਬਣੀ ਸੀ ਨਾ, ਲਾਰੇ ਲੱਪੇ ਲਾ ਕੇ ਤੇ ਬਸ ਲੈ ਗਏ।
ਦੇ ਵੱਜ ਗਏ ਸੀ।
ਲੈ ਗਏ ਵੋਟਾਂ।
ਉਹ ਦਿੰਦਾ, ਦਿੱਲੀ ਉਹ ਦਿੰਦਾ।
ਕਿਵੇਂ? ਕਿਵੇਂ?
ਨਕਲੀਆਂ, ਨਕਲਾਂ ਤੇ।
ਹਾਂ।
ਦਿੱਲੀ ਉਹ ਦਿੰਦਾ, ਦਿੱਲੀ ਪਾਣੀ ਵਾਧੂ, ਦਿੱਲੀ ਰਾਸ਼ਨ ਵਾਧੂ ਦਿੰਦਾ, ਇੰਨੀ ਇੰਨੀ ਪੈਨਸ਼ਨ ਦਿੰਦਾ, ਤੇ ਆ ਸਾਨੂੰ ਮਿਲੀ ਤਾਂ ਤਾਂ ਹੀ ਨੱਚੀ ਜਾਂਦੇ ਹਾਂ, ਜੇ ਨਹੀਂ ਮਿਲਿਆ ਸਾਨੂੰ ਕੁਛ।
ਅੱਛਾ ਜੀ।
ਆਹੋ।
ਬਾਪੂ, ਕਿਵੇਂ ਲੱਗਦਾ ਬਾਪੂ ਸਰਕਾਰ?
ਬਸ ਚੰਗਾ ਹੀ ਲੱਗਦਾ, ਕਿਹੜਾ ਕੁਛ ਹੋਈ ਜਾਂਦਾ।
ਕੀ ਗੱਲ ਹੈ?
ਕਿਉਂ ਕਰੀ ਆ ਸਰਕਾਰ ਅੱਗੇ ਬਾਦਲ ਦੀ ਚੰਗੀ ਸੀਗੀ, ਇਹਨਾਂ ਨੇ ਕਾਂਗਰਸ ਨੂੰ ਵੀ ਚੰਗਾ ਖਵਾਤਾ।
ਬਲਗਣ ਬਣਾ ਸਾਡਾ ਤਿੰਨ ਥਾਂ ਬਗਲਿਆ।
ਹੈਂ? ਤੇ ਮਤਲਬ ਵੀ ਇਹਨਾਂ ਨੇ ਕੀ ਕੀਤਾ? ਇਹਦਾ ਕਿਹੜੀਆਂ ਜਵਾਨਾਂ ਕਰ ਗਏ?
ਬਣਾਉਣੀ ਇੱਥੇ।
ਕਿਹੜੀਆਂ ਜਵਾਨਾਂ ਕਰ ਗਏ? ਉਹ ਜਵਾਨ ਤੇ ਵੀ ਨਹੀਂ ਕਿਸੇ ਤੋਂ ਉੱਪੜੇ ਇਹ। ਗਰੀਬਾਂ ਨੂੰ ਕਹਿੰਦੇ ਸੀ ਅਸੀਂ ਆਹ ਦੇਵਾਂਗੇ, ਅਸੀਂ ਆਹ ਦੇਵਾਂਗੇ।
ਮਾਰੇ ਤਾਂ ਫਿਰ।
ਹੈਂ? ਕਹਿੰਦਾ 2500 ਰੁਪਈਆ ਤਨਖਾਹ ਪੈਨਸ਼ਨ ਕਰਾਂਗੇ, ਉਹ ਨਹੀਂ ਕੀਤੀ। ਬੁੜੀਆਂ ਨੂੰ ਕਹਿੰਦੇ ਸੀ ਕੋਰਟ 'ਚ ਇਹਦੇ ਮਤਲਬ ਵੀ ਰਸੋਈ ਖਰਚਾ ਦਿਆ ਕਰਾਂਗੇ, ਉਹ ਨਹੀਂ ਦਿੱਤਾ। ਤੇ ਬਾਦਲ ਕਹਿੰਦਾ ਇਹਨਾਂ ਨੇ ਮਤਲਬ ਕਣਕ ਤਾਂ ਆਈ ਜਾਂਦੀ ਹੈ ਮੋਦੀ ਵਰਗਿਆਂ ਦੀ। ਇਹ ਗਰੀਬਾਂ ਬਾਰੇ ਸੋਚਦੇ ਤਾਂ ਹੈਗੇ ਆ, ਇਹਨਾਂ ਤਾਂ ਕੁਝ ਵੀ ਨਹੀਂ ਸੋਚਿਆਗਾ।
ਇਹ ਤਾਂ ਤਕੜਿਆਂ ਨੂੰ ਦੇਈ ਜਾਂਦਾ ਹੈ।
ਇਹ ਧਰਨੇ ਲੱਗੀ ਜਾਂਦੇ ਤੇ ਮਗਰ
ਹੈਂ? ਕਿਹੜੇ ਧਰਨੇ ਲਾਉਂਦੇ ਆ ਉੱਥੇ? ਜੇ ਕੋਈ ਮਰ ਜਾਂਦਾ ਹੈ, ਉਹਨਾਂ ਨੂੰ ਕਰੋੜ ਰੁਪਈਆ ਦੇ ਦਿੰਦਾ ਉਹਨਾਂ ਨੂੰ ਮਤਲਬ ਵੀ
ਤੇ ਧਰਨਾ ਤੁਸੀਂ ਲਾ ਲਓ, ਤੁਹਾਡੇ ਤੋਂ ਨਹੀਂ ਲੱਗਦਾ ਧਰਨਾ?
ਸਾਡੇ ਧਰਨੇ ਤਾਂ ਦਿੰਦੇ ਨਹੀਂ।
ਸਾਡੇ ਖਾਣ ਨੂੰ ਹੀ ਨਹੀਂ ਮਗਰ ਕੋਈ।
ਸਾਡੇ ਕੋਈ ਖਾਣ
ਕਿਵੇਂ?
ਕੋਈ ਬੰਦੋਬਸਤ ਸਾਡਾ, ਅਸੀਂ ਬਹਿ ਜਾਂਗੇ ਉੱਥੇ ਜਾ ਕੇ ਤੇ ਜਵਾਕ ਕੀ ਕਰਨਗੇ ਸਾਡੇ? ਅਸੀਂ ਕੰਮ ਕਰਨ ਵਾਲੇ, ਅਸੀਂ ਉੱਥੇ ਬਹਿ ਜਾਂਦੇ ਜਾ ਕੇ।
ਅੱਜ ਕਿਹੜਾ ਦਿਹਾੜੀ ਗਿਆ, ਸੱਥ ਚ ਆ ਕੇ ਬਹਿ ਗਿਆ।
ਅੱਜ ਫਿਰ ਰੋਜ਼ ਥੋੜਾ ਹੀ ਵਿਹਲੇ ਰਹਾਂਗੇ ਅਸੀਂ। ਹਾਂ ਕੀ।
ਉਹ ਸਾਡੇ ਧਰਨੇ ਨੂੰ ਮੰਨਦੇ ਨਹੀਂ।
ਕਿਉਂ ਨਹੀਂ ਮੰਨਦੇ?
ਨਹੀਂ ਮੰਨਦੇ।
ਉਹਨਾਂ ਦੇ ਧਰਨੇ ਨੂੰ ਕਿਹੜਾ ਮੰਨਦੇ ਆ, ਡਾਂਗਾਂ ਖਾ ਕੇ।
ਧਰਨੇ ਤਾਂ ਮੰਨਦੇ ਆ, ਉਹਨਾਂ ਨੂੰ ਦਿੰਦੇ ਆ ਸਾਰਾ ਕੁਝ।
ਕੀ ਦਿੰਦੇ ਆ ਉਹਨਾਂ ਨੂੰ? ਲੰਗਰ ਆਪਦੇ ਆ, ਉਹ ਰੋਟੀਆਂ ਲਾ ਕੇ ਉੱਥੇ ਆਪ ਖਾਂਦੇ।
ਨਹੀਂ, ਰੋਟੀਆਂ ਲਾ ਕੇ ਤਾਂ ਖਾਂਦੇ ਆ।
ਵੋਟਾਂ ਨਹੀਂ ਪੈਣੀਆਂ ਕੀ ਦਿੱਤਾ ਉਹਨਾਂ ਨੂੰ?
ਤਾਂ ਜੇ ਉਹਨਾਂ ਨੂੰ ਨਹੀਂ ਦਿੱਤਾ ਤਾਂ ਉਹ ਸਰਕਾਰ ਆਊਗੀ ਇਹਦੀ। ਹੁਣ ਸਰਕਾਰ ਭੁੱਲ ਜਾ, ਹੁਣ ਤਾਂ ਇਹਨਾਂ ਦਾ ਖਾਤਾ ਵੀ ਨਹੀਂ ਖੁੱਲਣਾ ਵਾਲੀ ਗੱਲ ਕੀ ਹੈ।
ਅੱਛਾ ਜੀ।
ਹਾਂ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਇਹ ਤਾਂ ਕਹਿੰਦੇ 14 ਲੈਂਗੇ, ਤੂੰ ਖਾਤੇ ਦੀ ਗੱਲ ਕਰਦਾ।
ਕੌਣ? 14 ਇਹਨਾਂ ਨੂੰ ਅੱਧੀ ਵੀ ਨਹੀਂ ਮਿਲਦੀ।
ਅੱਛਾ ਜੀ।
ਹਾਂ।
ਠੀਕ ਹੈ।
14 ਸਾਡੇ ਵਰਗੇ ਦਵਾਉਣਗੇ? ਅਸੀਂ ਤਾਂ ਵੋਟ ਪਾਉਂਦੇ ਨਹੀਂ ਇਹਨੂੰ।
ਜਾ ਕੇ ਖਬਰਾਂ ਸੁਣਾ ਦੀ ਸਾਡੀਆਂ।
ਹੈਂ? ਹਾਂ।
ਅੱਛਾ।
ਅਸੀਂ ਤਾਂ ਜਮਾ ਨਹੀਂ ਪਾਉਂਦੇ, ਇੰਨੇ ਦੁਖੀ ਹੋਏ ਪਏ ਇਹਨਾਂ ਬਾਰੇ।
ਅੱਛਾ।
ਹਾਂ।
ਠੀਕ ਹੈ। ਤੇ ਕਾਂਗਰਸ ਚੰਗੀ ਸੀ?
ਕਾਂਗਰਸ ਚੰਗੀ ਤਾਂ ਆਪੇ ਸੀ।
ਤੈਨੂੰ ਆਖੀ ਨਾ ਮੈਂ 40,000 ਇੱਟ ਲੱਗੀ।
ਆਹ ਵੇਖ ਲੈ, ਬਲਗਲ ਮਾਰਿਆ, ਇਹ ਕਾਂਗਰਸ ਦੀ ਸਰਕਾਰ 'ਚ ਵੱਜਿਆ ਹੋਇਆ ਸਾਡਾ।
ਅੱਛਾ ਜੀ।
ਤੇ ਇਹਨੇ ਸਾਨੂੰ ਕੀ ਦਿੱਤਾ ਹੈ? ਗਰੀਬਾਂ ਬਾਰੇ ਕੀ ਸੋਚਿਆ ਇਹਨੇ?
ਅੱਛਾ ਜੀ।
ਹਾਂ।
ਠੀਕ ਹੈ।
ਅਸੀਂ ਨਹੀਂ ਇਹਨੂੰ ਵੋਟ ਪਾਉਂਦੇ ਗੇ।
ਠੀਕ ਹੈ।
ਇੱਥੇ ਹੁਣ ਕਰੋ ਇਹਦਾ ਮਤਲਬ ਵੀ ਉਹ ਐਮਐਲਏ ਆਇਆ ਸੀ, ਬਹੁਤ ਕੁਝ ਕਹਿੰਦਾ ਸੀ, ਆਏਂ ਕਰੂੰਗਾ ਜੀ, ਜਿਉਂ ਕਰੂ।
ਚ ਬੈਠਿਆ ਸੀ ਐਮਐਲਏ ਇੱਥੇ ਆ ਕੇ?
ਇੱਥੇ ਆਇਆ ਸੀ।
ਹਾਂ।
ਆਇਆ ਸੀ ਕਿ ਰਾਹ ਦੀ ਸੜਕ।
ਵੋਟਾਂ ਤੋਂ ਬਾਅਦ ਆਇਆ ਸੀ?
ਹਾਂ, ਵੋਟਾਂ ਤੋਂ ਬਾਅਦ ਵੀ ਆਇਆ ਸੀ, ਕਹਿੰਦਾ ਆਹ ਸੜਕ ਬਣਾਉਂਗਾ ਆ ਕੇ, ਮੁੜ ਕੇ ਬਾਤ ਵੀ ਨਹੀਂ ਦਿਖਾਈ ਸਾਨੂੰ।
ਉਹ ਤਾਂ ਕਹਿੰਦੇ ਸੱਥ ਜੀ ਸਾਡਾ ਤਾਂ ਜਿਹੜੇ ਐਮਐਲਏ ਉੱਥੇ ਬੈਠੇ ਰਹਿੰਦੇ, ਕਹਿੰਦੇ ਸੱਥਾਂ 'ਚ।
ਆ ਸੱਥਾਂ 'ਚ, ਹਾਂ, ਉਹਨਾਂ ਨੇ ਨੀਵੀਂ ਕਰਤੀ ਉਹ। ਕਿਉਂ ਵੀ ਉਹ ਸੱਥ 'ਚ ਕਿਹੜੀ 'ਚ ਬਹਿੰਦਾ ਸੀ ਨਾ, ਉੱਥੇ ਟੋਆ ਪੈ ਗਿਆ, ਮਿੱਟੀ ਪਾਉਣ ਵਾਲੀ ਹੈ।
ਹਾਂ। ਅੱਛਾ।
ਹਾਂ, ਉੱਥੇ ਕਦੋਂ ਬੱਦਲ ਪੈਂਦਾ, ਉੱਥੇ ਪਾਣੀ ਖੜ ਜਾਂਦਾ।
ਅੱਛਾ।
ਹਾਂ।
ਦੇਖਿਆ ਕਦੇ ਤੁਸੀਂ ਉਹਨੂੰ, ਐਮਐਲਏ ਨੂੰ ਇਹਨਾਂ?
ਆਇਆ ਹੀ ਨਹੀਂ।
ਵੇਖਿਆ ਹੋਵੇ ਤਾਂ ਤੈਨੂੰ ਆਖੀਏ ਕਾਹਤੋਂ?
ਅੱਛਾ।
ਇੱਕ ਵਾਰੀ ਆਇਆ ਸੀ ਇੱਥੇ, ਆ ਰਾਹ ਪੱਕਾ ਕਰਕੇ ਜਾਊਂਗਾ, ਸੜਕ ਬਣਾਊਂਗਾ, ਮੁੜ ਕੇ ਬੱਸ।
ਠੀਕ ਹੈ।
ਗੱਪ ਮਾਰ ਕੇ ਕਹਿੰਦਾ ਸੜਕ ਬਣਾ ਕੇ ਜਾਊਂਗਾ ਆਹ ਪਰਲੀ।
ਠੀਕ ਹੈ।
ਬਸ ਮੁੜ ਕੇ ਕਿਹਨੇ ਬਾਤ ਖਾਈ ਇੱਥੇ?
ਅੱਛਾ, ਕਿਵੇਂ ਸੱਥ 'ਚ ਦੇਖਿਆ ਕਦੇ ਐਮਐਲਏ?
ਨਹੀਂ, ਤੀਜਾ ਸਾਲ ਚੜ ਗਿਆ, ਦੋ ਵਾਰੀ ਆਇਆ ਜਦੋਂ ਜਿੱਤਿਆ।
ਅੱਛਾ।
ਤੇ ਉਹ ਕਹਿੰਦਾ ਵੀ ਆ 5 ਸਾਲ ਤਾਂ ਸਾਥੋਂ ਇਹ ਵਿਗੜੇ ਕੰਮ ਹੀ ਲੋਟ ਆਉਣਗੇ।
ਅੱਛਾ ਜੀ।
ਹਾਂ।
ਕਹਿੰਦਾ ਹੁਣ ਦੁਬਾਰੇ ਫੇਰ ਪਾ ਦਿਓ, ਫੇਰ ਬਣਾਓ।
ਹਾਂ, ਦੁਬਾਰੇ।
ਠੀਕ ਹੈ।
ਸਾਥੋਂ ਨਹੀਂ ਲੋਥੀ ਦੇ, ਸਾਡੇ ਤਾਂ ਹੱਥ ਕੰਬੀ ਜਾਂਦੇ ਭੁੱਖਿਆਂ ਦੇ। ਆਵੇ।
ਵੋਟਾਂ ਜ਼ਰੂਰ ਪਾਵਾਂਗੇ।
ਕਿਹਨੂੰ ਪਾਵੇਂਗਾ ਫਿਰ?
ਵੋਟਾਂ ਤਾਂ ਇਸ ਨੂੰ ਨਚਾਰ ਨੂੰ ਪਾ ਦਿਆਂਗੇ।
ਕਿਵੇਂ, ਕਿਉਂ ਫਿਰ ਇਹਨੇ ਚੰਗੇ ਕੰਮ ਕੀਤੇ ਤਾਂ ਹੀ?
ਬਹੁਤ ਚੰਗੇ ਕੰਮ ਕਰੇ ਆ।
ਕਿਵੇਂ?
ਪੈਸਾ ਤਾਂ ਇਹਨੇ ਛੱਡਦੇ ਨਹੀਂ ਗੇ, ਵਕੀਲ ਹੋਏ, ਮੁਨਸ਼ੀ ਹੋਏ, ਸਭ ਪੈਸੇ ਬਿਨਾਂ ਕੋਈ ਗੱਡੀ ਨਹੀਂ ਚੱਲਦੀ ਗੀ।
ਉਹ ਤਾਂ ਹੁੰਦੀ ਪ੍ਰਾਈਵੇਟ ਆ, ਉਹਨਾਂ ਨੇ ਤਾਂ ਲੈਣੀ ਆ।
ਪ੍ਰਾਈਵੇਟ ਕੋ ਸਰਕਾਰੀ ਵੀ ਮੰਗੀ ਜਾਂਦੇ ਆ।
ਅੱਛਾ।
ਹਾਂ।
ਕਿੱਥੇ ਲੈ ਲਏ ਤੇਰੇ ਤੋਂ?
ਮੈਥੋਂ ਬਠਿੰਡੇ।
ਅੱਛਾ।
ਹਾਂ।
ਕਾਹਦੇ ਰੌਲੇ 'ਚ?
ਦਾਰੂ ਦੇ ਰੌਲੇ 'ਚ।
ਅੱਛਾ, ਦਾਰੂ ਵੇਚਦਾ ਸੀ ਕੱਢ ਕੇ ਤੂੰ?
ਹਾਂ।
ਠੀਕ ਹੈ।
ਖਾਵਾਂ ਦਾ ਹੋਰ ਕੀ ਕਰੇ।
ਠੀਕ ਹੈ।
ਭੁੱਖੇ ਤਾਂ ਮਰਨੇ, ਗੋਡੇ ਨਹੀਂ ਕੰਮ ਕਰਦੇ। ਕੀ ਕਰਗੇ?
ਹਾਂ।
ਤੁਰਿਆ ਨਹੀਂ ਜਾਂਦਾ, ਇੱਥੇ ਸਾਈਕਲ ਤੇ ਆਏ ਆ ਹੁਣ। ਕੋਈ ਪੈਨਸ਼ਨ ਨਹੀਂ ਵੱਜਦੀ ਗੀ।
ਜਵਾਕ ਨਸ਼ੇੜੀ ਆ ਦੋਨੇ, ਨਸ਼ਾ ਕਰਦੇ ਆ।
ਇਹ ਤਾਂ ਕਹਿੰਦੇ ਨਸ਼ਾ ਹੀ ਬੰਦ ਆ ਪੰਜਾਬ 'ਚ ਸੀਐਮ ਭਗਵੰਤ।
ਨਸ਼ਾ ਕਿਉਂ ਬੰਦ? ਨਸ਼ਾ ਤਾਂ ਹੱਥ ਨੂੰ 10 ਫੜਾ ਦਿੰਦੇ ਆ।
ਠੀਕ ਹੈ।
ਨਸ਼ਾ ਕਿਉਂ ਬੰਦ ਆ?
ਤੇ ਫੜਾਉਂਦੇ ਕਿਉਂ ਨਹੀਂ ਫਿਰ?
ਤੇ ਪੁਲਿਸ ਵਾਲੇ ਕੀ ਕਰਦੇ ਆ?
ਹਾਂ।
ਤੇ ਮੈਂ ਆਪਦੀ ਕੈਰੀ ਫੜਾਇਆ, ਮੇਰੇ ਛੱਡ ਦਿੰਦੇ ਸੀਗੇ।
ਅੱਛਾ।
ਹਾਂ।
ਠੀਕ ਹੈ, ਤੇ ਉਹ ਤਾਂ ਕਹਿੰਦੇ ਇਮਾਨਦਾਰੀ ਬਹੁਤ ਆ ਸਾਡੇ ਅਫਸਰ ਆ ਜਿਹੜੇ।
ਹਾਂ, ਇਮਾਨਦਾਰ ਬਹੁਤ ਆ।
ਅੱਛਾ।
ਬਹੁਤ ਆ ਇਮਾਨਦਾਰ, ਇਹਨਾਂ ਨਾਲ ਤਾਂ ਇਮਾਨਦਾਰ ਹੀ ਨਹੀਂਗੇ।
ਨਹੀਂ ਤੇ ਕਾਂਗਰਸ ਵੇਲੇ ਨਸ਼ੇ ਨੂੰ ਕੁਛ ਠੱਲ ਪਈ ਸੀ?
ਓਏ ਉਦੋਂ ਐਂ ਤਾਂ ਸੌਖੇ ਸੀਗੇ, ਡਾਂਗਾ ਤਾਂ ਨਹੀਂ ਖਾਂਦੇ ਸੀਗੇ।
ਹਾਂ।
ਐਦੋਂ ਤਾਂ ਸੌਖੇ ਸੀਗੇ, ਚੱਲ ਜੇ ਕੋਈ 2 ਰੁਪਈਏ ਦੇ ਤੇ ਨਿਬੜਦਾ ਜਾਂਦਾ ਸੀਗਾ।
ਹੂੰ, ਠੀਕ ਹੈ।
ਹੁਣ ਕੋਈ ਨਿਬੜਦਾ ਨਹੀਂ, ਲੌਂਕਣ ਲੌਂਕਣ ਲੱਗ ਜਾਂਦੇ ਆ।
ਅੱਛਾ।
ਰੱਸਾ ਪੈ ਜਾਂਦਾ ਗਲ 'ਚ।
ਠੀਕ ਹੈ। ਕੀ ਕਵੇਂਗਾ ਲੋਕਾਂ ਨੂੰ ਫਿਰ, ਵੋਟਾਂ ਪਾਉਣਗੇ ਆਮ ਆਦਮੀ ਪਾਰਟੀ ਨੂੰ ਕਹੋਗੇ?
ਜ਼ਰੂਰ ਪਾਉਣਗੇ, ਜ਼ਰੂਰ ਫੁੱਲ ਕਰਨਗੇ।
ਇੱਕ ਪਾਸੇ ਕਹਿੰਦਾ ਫੁੱਲ ਸਪੋਰਟ ਕਰਨਗੇ, ਇੱਕ ਪਾਸੇ ਉਹਨਾਂ ਦੀ ਨਿੰਦਿਆ ਕਰੀ ਜਾਂਦਾ।
ਉਹ ਮੈਂ ਕਿਹਾ ਫੁੱਲ ਹੀ ਪਾਵਾਂਗੇ, ਫਿਰ ਸੰਦੂਖੜੀ ਪਾਸੇ ਧਰਾ ਦਿਆਂਗੇ।
ਅੱਛਾ, ਠੀਕ ਹੈ। ਹਾਂ, ਫੇਰ ਭਰੋਗੇ?
ਹੈ।
ਕਿਹਨੂੰ ਪੈਣਗੀਆਂ ਵੋਟਾਂ, ਤੇਰਾ ਮਤਲਬ ਕੀ ਕਿਹਦੀ ਸਰਕਾਰ ਆ ਸਕਦੀ ਹੈ?
ਤਾਂ ਪਾਵਾਂਗੇ ਬਹੁਤ ਦੂਜੇ ਨੂੰ, ਕੀ ਨਾ ਵੱਜਦਾ ਦੂਜਾ, ਭਗਵੰਤ ਮਾਨ ਨਹੀਂ, ਦੂਜਾ ਕੀ ਵੱਜਦਾਗਾ?
ਭਗਵੰਤ ਮਾਨ। ਕੇਜਰੀਵਾਲ।
ਨਰਿੰਦਰ ਮੋਦੀ ਹੋ ਗਿਆ, ਕਾਂਗਰਸ ਹੋ ਗਈ।
ਮੋਦੀ ਨੂੰ, ਮੋਦੀ ਨੂੰ, ਮੋਦੀ ਨੂੰ।
ਮੋਦੀ ਨੂੰ ਪਾਵੇਂਗਾ ਵੋਟਾਂ?
ਹਾਂ ਹਾਂ, ਪੱਕਾ।
ਪੱਕਾ? ਅੱਛਾ, ਠੀਕ ਹੈ।